ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Jot Boutique ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅਸੀਂ ਤੁਹਾਡੇ ਲਈ ਕਾਫੀ ਸੋਹਣੇ ਸੂਟ ਲੈ ਕੇ ਆਏ ਹਾਂ। ਗਰਮੀਆਂ ਵਾਲੇ ਸੂਟ ਨੇ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, Jot Boutique ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਪਣਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈਗਾ। ਦੇਖੋ ਭੈਣੇ, ਕਿੰਨਾ ਸੋਹਣਾ ਸ਼ਾਨਦਾਰ ਪ੍ਰਿੰਟ ਹੈ। ਫਲਾਵਰ ਦੇਖੋ, ਪ੍ਰਿੰਟਿੰਗ ਦੇਖੋ ਸੂਟ ਦੀ। ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਸੂਟ ਦੀ। ਕਾਟਨ ਦਾ ਸੂਟ ਹੈ, ਬਹੁਤ ਸੋਹਣੇ ਸੂਟ ਨੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸੂਟ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਅੱਜ ਚਾਰ ਸੂਟ ਆਪਾਂ ਕਾਟਨ ਦੇ ਵਿੱਚ ਅਤੇ ਬਰਬਰੀ ਦੇ ਵਿੱਚ ਦਿਖਾਵਾਂਗੇ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਤੁਹਾਡੀ ਪਸੰਦ ਦੇ ਅਨੁਸਾਰ। ਅਗਲਾ ਸੂਟ ਹੈਗਾ ਭੈਣੇ ਇਹਦੇ ਵਿੱਚ ਮੈਚਿੰਗ ਸਲਵਾਰ ਦੇ ਨਾਲ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਪਲੇਨ ਬਾਟਮ ਬਣੀ ਹੋਈ ਹੈ ਨਾਲ। ਅਤੇ ਜਿਹੜੀ ਜਿਹੜੀ ਮੇਰੇ ਭੈਣਾਂ ਨੂੰ ਸੂਟ ਪਸੰਦ ਆਈ ਜਾ ਰਹੇ ਨੇ, ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ, ਪਲੀਜ਼ ਸਾਨੂੰ ਕਾਲ ਕਰਕੇ ਦੱਸਿਆ ਕਰੋ। ਇਹ ਵਿਦਆਊਟ ਦੁਪੱਟਿਆਂ ਤੋਂ ਨੇ। ਜੇ ਤੁਸੀਂ ਭੈਣ ਦੁਪੱਟਾ ਲੈਣਾ ਹੁੰਦਾ, ਸਾਡੇ ਕੋਲ ਵਾਈਟ ਵਾਈਟ ਦੁਪੱਟੇ ਹੁੰਦੇ ਨੇ। ਜਿਸ ਤਰ੍ਹਾਂ ਦਾ ਦੁਪੱਟਾ ਬਾਏ ਕਰਨਾ, ਸਾਨੂੰ ਤੁਸੀਂ ਦੱਸ ਸਕਦੇ ਹੋ। ਅਤੇ ਇਹਦੇ ਵਿੱਚ ਅਗਲਾ ਸੂਟ ਹੈਗਾ, ਦੇਖੋ ਕਿੰਨਾ ਸੋਹਣਾ ਹੈ। ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਸੂਟ ਦੀ। ਅਤੇ ਇਹ ਸੂਟ ਵੀ ਭੈਣੇ ਕਾਟਨ ਦਾ ਅਤੇ ਇਹ ਯੈਲੋ ਜਿਹੇ ਕਲਰ ਦੇ ਵਿੱਚ, ਮੱਠਾ ਜਿਹਾ ਯੈਲੋ ਕਲਰ ਹੈ। ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਪਲੇਨ ਬਾਟਮ ਬਣੀ ਹੋਈ ਹੈ। ਬਹੁਤ ਸੋਹਣਾ ਬ੍ਰੈਂਡ ਹੈ ਭੈਣੇ, ਬਹੁਤ ਸੋਹਣਾ ਕੱਪੜਾ ਹੈਗਾ, ਕੋਈ ਕਲਰ ਫੇਡ ਨਹੀਂ ਹੋਊਗਾ। ਆਮ ਜਿਹੀ ਰੇਂਜ ਦੇ ਸੂਟ ਨੇ, ਘਰ ਰੂਟੀਨ ਦੇ ਵਿੱਚ ਪਾਉਣ ਵਾਲੇ। ਅਤੇ ਜਿਹੇ ਜਿਹੇ ਵੀ ਤੁਸੀਂ ਸੂਟ ਲੈਣੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਭੈਣੇ ਜ਼ਰੂਰ ਕਰਿਆ ਕਰੋ, ਮੈਨੂੰ ਹੌਸਲਾ ਮਿਲੇ। ਅਗਲਾ ਸੂਟ ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਪਿਆਰਾ ਜਿਹਾ ਕਲਰ ਹੈ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਅਤੇ ਜਿਹੜੀ ਜਿਹੜੀ ਮੇਰੀ ਭੈਣਾਂ ਨੂੰ ਇਹ ਸੂਟ ਪਸੰਦ ਆਈ ਜਾ ਰਹੇ ਨੇ, ਸਕਰੀਨਸ਼ਾਟ ਲੈ ਕੇ ਸਾਨੂੰ ਕਾਲ ਜ਼ਰੂਰ ਕਰੋ। ਅਤੇ ਬਹੁਤ ਸੋਹਣੇ ਸੂਟ ਨੇ ਅਤੇ ਮੈਨੂੰ ਲਾਈਕ, ਕਮੈਂਟ, ਸ਼ੇਅਰ ਭੈਣੇ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰੋ ਤਾਂ ਕਿ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿਖਾਉਂਦੀ ਰਹਾਂ। ਅਤੇ ਇਹਦੇ ਵਿੱਚ ਅਗਲੇ ਚਾਰ ਸੂਟ ਆਪਾਂ ਬਰਬਰੀ ਦੇ ਵਿੱਚ ਦਿਖਾਵਾਂਗੇ। ਬਹੁਤ ਸੋਹਣੇ ਲੈ ਕੇ ਆਏ ਤੁਹਾਡੇ ਲਈ ਕਲੈਕਸ਼ਨ। ਦੇਖੋ ਭੈਣੇ, ਬਰਬਰੀ ਦੇ ਵਿੱਚ ਮੈਚਿੰਗ ਸੂਟ ਹੈ, ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਪਲੇਨ ਬਾਟਮ ਹੈ ਅਤੇ ਬਰਬਰੀ ਦੇ ਵਿੱਚ ਇਹ ਸੂਟ ਹੈ। ਬਹੁਤ ਸੋਹਣੇ ਅਤੇ ਪਸੰਦ ਕੀਤੇ ਨੇ ਮੇਰੀਆਂ ਭੈਣਾਂ ਨੇ। ਇਹਨਾਂ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹੀ ਹੈ। ਬਹੁਤ ਸੋਹਣੇ ਸੂਟ ਨੇ। ਜਿਹੜੀ ਜਿਹੜੀ ਮੇਰੇ ਭੈਣਾਂ ਨੂੰ ਸੂਟ ਪਸੰਦ ਆਏ ਜਾ ਰਹੇ ਨੇ, ਸਕਰੀਨਸ਼ਾਟ ਲਓ ਅਤੇ ਸਾਨੂੰ ਜ਼ਰੂਰ ਭੇਜੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ। ਅਗਲਾ ਸੂਟ ਇਹਦੇ ਵਿੱਚ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ, ਕਿੰਨਾ ਸੋਹਣਾ ਡਿਜ਼ਾਈਨ ਆ। ਉਹ ਡਿਜ਼ਾਈਨ ਅਲੱਗ ਸੀ, ਇਹ ਡਿਜ਼ਾਈਨ ਅਲੱਗ ਹੈ। ਇਹਦੇ ਵਿੱਚ ਦੇਖੋ ਸਰਦਾਈ ਕਲਰ ਹੈ ਅਤੇ ਕਿੰਨੇ ਸੋਹਣੇ ਫਲਾਵਰ ਬਣੇ ਹੋਏ ਨੇ। ਪਲੇਨ ਬਾਟਮ ਹੈ ਭੈਣੇ, ਬਰਬਰੀ ਦੀ ਬਾਟਮ ਹੈ, ਬਰਬਰੀ ਦੀ ਹੀ ਸ਼ਰਟ ਹੈ।
ਬਹੁਤ ਸੋਹਣੇ ਸੂਟ ਨੇ ਅਤੇ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ, ਡੇਲੀ ਵੀਡੀਓ ਪਾਵਾਂਗੇ। ਅਗਲਾ ਸੂਟ ਹੈ ਇਹਦੇ ਵਿੱਚ, ਦੇਖੋ ਭੈਣੇ ਕਿੰਨਾ ਸੋਹਣਾ ਕਲਰ ਹੈ, ਮਹਿੰਦੀ ਜਿਹਾ ਸ਼ੇਡ ਹੈ ਅਤੇ ਬਹੁਤ ਸੋਹਣਾ ਕੱਪੜਾ, ਬਹੁਤ ਸੋਹਣਾ ਸੂਟ ਬਣਦਾ। ਸੂਟ ਬਣੇ ਤੋਂ ਇੰਨੀ ਸੋਹਣੀ ਲੁੱਕ ਆਉਂਦੀ। ਮੈਂ ਆਪਣਾ ਸੂਟ ਵੀ ਬਣਾਇਆ ਸੀ, ਮੈਂ ਕਿਤੇ ਪਿੱਕ ਵੀ ਲਾ ਕੇ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੀ। ਅਤੇ ਬਹੁਤ ਸੋਹਣੀ ਲੁੱਕ ਦੇ ਸੂਟ ਬਣਦੇ ਨੇ, ਬਹੁਤ ਸੋਹਣੇ ਸੋਹਣੇ ਸੂਟ ਨੇ। ਇਸ ਕਰਕੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰੋ। ਅਤੇ ਅਗਲਾ ਸੂਟ ਹੈਗਾ ਇਹਦੇ ਵਿੱਚ, ਦੇਖੋ ਕਿੰਨਾ ਸੋਹਣਾ ਕਲਰ ਹੈ, ਸਰਦਈ ਕਲਰ ਦੇ ਵਿੱਚ ਸੂਟ ਹੈ। ਇਹਦੀ ਪ੍ਰਿੰਟਿੰਗ ਅਲੱਗ ਹੈ ਅਤੇ ਮੈਚਿੰਗ ਬਾਟਮ ਹੈ। ਬਹੁਤ ਸੋਹਣੇ ਸੋਹਣੇ ਸੂਟ ਨੇ ਭੈਣਾਂ, ਤੁਸੀਂ ਬਸ ਲਾਹਾ ਲੈ ਲਓ। ਬਹੁਤ ਦੱਬ ਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਭੈਣੇ, ਜੇ ਸਾਡੇ 'ਚ ਕੋਈ ਕਮੀ ਹੈ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਮੈਂ ਤੁਹਾਡੇ ਲਈ ਵੱਡੇ ਵੱਡੇ ਧਮਾਕੇ ਕਰਾਂਗੇ, ਆਪਾਂ ਬਹੁਤ ਵੱਡਾ ਔਫਰ ਲਾਵਾਂਗੇ ਸੂਟਾਂ ਉੱਤੇ। ਅਤੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੂਟਾਂ ਦੇ ਵਿੱਚ ਹੁਣ ਆਪਾਂ ਕਮੀ ਨਹੀਂ ਛੱਡਾਂਗੇ, ਜੋ ਆਪਣੇ ਕੋਲ ਘਾਟ ਸੀ ਉਹ ਆਪਾਂ ਪੂਰੀ ਕਰ ਲਈ ਹੈ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਨਾਲ।